ਅੱਜ ਅਸੀਂ ਤੁਹਾਨੂੰ ਜੋ ਟ੍ਰਿਪਲ ਐਸ ਬੀ ਬੋਰਡ ਵੱਲੋਂ ਸੇਵਾਦਰ ਅਤੇ ਚੌਂਕੀਦਾਰ ਦੇ ਭਰਤੀਆਂ ਨਿਕਲੀਆਂ ਸਨ ਅੱਠਵੀਂ ਪਾਸ ਦੀ, ਉਸ ਦੇ ਬਾਰੇ ਜਾਣਕਾਰੀ ਦੱਸਣ ਜਾ ਰਹੇ ਹਾਂ। ਸਾਫ ਸਾਰੇ ਜਾਣਿਆਂ ਦਾ ਜੋ ਸਾਨੂੰ ਮੈਸੇਜ ਆ ਰਹੇ ਸੀ ਕਿ ਇਸ ਨੂੰ ਅਪਲਾਈ ਕਰਨ ਦੀ ਡੇਟ ਹੈ ਛੱਬੀ ਅਗਸਤ ਤੋਂ ਸਟਾਰਟ ਆ, ਪਰ ਹਜੇ ਤੱਕ ਇਸ ਨੂੰ ਅਪਲਾਈ ਕਰਨ ਦਾ ਲਿੰਕ ਨਹੀਂ ਮਿਲਿਆ। ਸੋ ਤੁਹਾਨੂੰ ਦੱਸ ਦਈਏ ਕਿ ਇਸ ਦੀ ਵੈਬਸਾਈਟ ਉੱਤੇ ਜਾ ਕੇ ਹੁਣ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਥੋੜ੍ਹੇ ਦਿਨਾਂ ਵਿੱਚ ਜੋ ਹੈ ਇਸ ਦਾ ਲਿੰਕ ਨਹੀਂ ਸ਼ੋ ਹੋ ਰਿਹਾ ਸੀ, ਬਟ ਹੁਣ ਤੁਹਾਨੂੰ ਇਸ ਦਾ ਲਿੰਕ ਮਿਲ ਜਾਊਗਾ। ਇਹਦੀ ਵੈਬਸਾਈਟ ਉੱਤੇ ਤੁਸੀਂ ਜਾਣਾਗਾ, ਐਡਵਰਟਾਈਜ਼ਮੈਂਟ ਦੇ ਵਿੱਚ ਜਿੱਥੇ ਪਹਿਲਾਂ ਇਹਦੀ ਨੋਟੀਫਿਕੇਸ਼ਨ ਵੀ ਨਹੀਂ ਸੀ ਸ਼ੋ ਹੁੰਦੀ, ਉਹ ਹੁਣ ਨੋਟੀਫਿਕੇਸ਼ਨ ਵੀ ਸ਼ੋ ਹੋਣ ਲੱਗ ਗਿਆ, ਜਿਸ 'ਤੇ ਤੁਸੀਂ ਦੇਖ ਸਕਦੇ ਹੋ ਡਿਟੇਲ ਨੋਟੀਫਿਕੇਸ਼ਨ ਲਿਖੀ ਹੋਈ ਹੈ ਸੇਵਾਦਾਰ ਤੇ ਚੌਂਕੀਦਾਰ ਦੀ। ਇਸ ਉੱਤੇ ਤੁਸੀਂ ਕਲਿੱਕ ਕਰਕੇ ਇਸ ਦੀ ਡਿਟੇਲ ਨੋਟੀਫਿਕੇਸ਼ਨ ਪੜ੍ਹ ਸਕਦੇ ਹੋ ਤੇ ਆਨਲਾਈਨ ਐਪਲੀਕੇਸ਼ਨ ਦੇ ਵਿੱਚ ਜਾ ਕੇ ਜਿੱਥੇ ਇਸ ਦਾ ਪਹਿਲਾਂ ਲਿੰਕ ਨਹੀਂ ਸੀ ਸ਼ੋ ਹੁੰਦਾ, ਉਹ ਵੀ ਹੁਣ ਸ਼ੋ ਹੋਣ ਲੱਗ ਗਿਆ। ਸਭ ਤੋਂ ਪਹਿਲਾ ਲਿੰਕ ਹੀ ਤੁਹਾਨੂੰ ਮਿਲ ਜਾਣਾ, ਅਠਾਈ ਅਗਸਤ ਨੂੰ ਇਹ ਲਿੰਕ ਆਇਆਗਾ, "Click here for applying submission sewadar and chowkidar ਦੀਆਂ ਪੋਸਟਾਂ"। ਇਸ ਦੇ ਲਿੰਕ ਤੇ ਤੁਸੀਂ ਕਲਿੱਕ ਕਰੋਗੇ, ਤੁਹਾਡੇ ਕੋਲ ਕੰਟੀਨਿਊ ਸਾਈਟ ਦੀ ਆਪਸ਼ਨ ਆ ਜਾਊਗੀ। ਇੱਥੇ ਤੁਸੀਂ ਨਿਊ ਰਜਿਸਟ੍ਰੇਸ਼ਨ ਤੇ ਜਾਣਾਗਾ। ਸਭ ਤੋਂ ਪਹਿਲਾਂ ਤੁਸੀਂ ਇੰਸਟਰਕਸ਼ਨ ਸਾਰੇ ਪੜ੍ਹ ਲੈਣੇ ਨੇ ਅਪਲਾਈ ਕਰਨ ਤੋਂ ਪਹਿਲਾਂ। ਕਲਿੱਕ ਕਰਨ ਤੋਂ ਬਾਅਦ ਨਿਊ ਰਜਿਸਟ੍ਰੇਸ਼ਨ ਦੇ ਇੱਥੇ ਦੋ ਪੋਸਟਾਂ ਨੇ, ਸੇਵਾਦਾਰ ਤੇ ਚੌਕੀਦਾਰ ਦੀ। ਜਿਹੜੀ ਪੋਸਟ ਲਈ ਤੁਸੀਂ ਅਪਲਾਈ ਕਰਨਾ, ਉਸ ਨੂੰ ਤੁਸੀਂ ਸਿਲੈਕਟ ਕਰ ਲੈਣਾਗਾ। ਅੱਠਵੀਂ ਪਾਸ ਦੀ ਦੋਨੇ ਭਰਤੀਆਂ ਨੇ। ਜਿਵੇਂ ਤੁਸੀਂ ਗੋ ਕਰੋਗੇ, ਤੁਹਾਡੇ ਕੋਲ ਫਾਰਮ ਖੁੱਲ ਜਾਊਗਾ। ਲਾਲ ਮਾਰਕ ਤੁਸੀਂ ਇਸ ਭਰਨੇ ਸਾਰੇ ਜ਼ਰੂਰੀ ਨੇ। ਸਾਰੇ ਡਿਟੇਲ ਨੂੰ ਚੰਗੀ ਤਰ੍ਹਾਂ ਇੱਕ ਵਾਰੀ ਪੜ੍ਹ ਲੈਣਾ ਭਰਨ ਤੋਂ ਪਹਿਲਾਂ। ਇਹ ਡਿਟੇਲ ਸਾਰੀ ਤੁਹਾਡੀ ਹੀ ਭਰੀ ਜਾਣੀ ਆ ਤੇ ਇਹ ਡਿਟੇਲ ਭਰ ਕੇ ਉਸ ਤੋਂ ਬਾਅਦ ਤੁਸੀਂ ਆਪਣੀ ਫੀਸ ਵਗੈਰਾ ਜੋ ਵੀ ਹੈ ਇਹਦੇ ਰੱਖੀ ਗਈ ਹੈ ਕਾਸਟ ਅਕੋਰਡਿੰਗ, ਉਸ ਨੂੰ ਤੁਸੀਂ ਫਿਲ ਕਰ ਸਕਦੇ ਹੋ। ਇਹ ਹੈ ਇਸ ਦਾ ਪ੍ਰੋਸੈਸ ਅਪਲਾਈ ਕਰਨ ਦਾ। ਹੁਣ ਆਪਾਂ ਜਾਣ ਲੈਂਦੇ ਹਾਂ ਇਸ ਦੀ ਪੂਰੀ ਡਿਟੇਲ 'ਚ ਨੋਟੀਫਿਕੇਸ਼ਨ, ਥੋੜ੍ਹੀ ਬਹੁਤ ਨੌਲੇਜ ਜੋ ਤੁਹਾਡੀ ਜਾਣਕਾਰੀ ਹੋਣੀ ਚਾਹੀਦੀ ਹੈ ਤੁਹਾਨੂੰ ਇਸ ਪੋਸਟ ਨੂੰ ਅਪਲਾਈ ਕਰਨ ਲਈ। ਸਭ ਤੋਂ ਪਹਿਲਾਂ ਇਹਦੀ ਡੇਟ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਛੱਬੀ ਅਗਸਤ ਤੋਂ ਫਾਰਮ ਅਪਲਾਈ ਹੋਣੇ ਸ਼ੁਰੂ ਸੀਗੇ। ਇਸ ਦੇ ਜੋ ਪੋਸਟਾਂ ਨੇ, ਕੈਟੇਗਰੀ ਅਕੋਰਡਿੰਗ ਡਿਵਾਈਡ ਕਰ ਦਿੱਤੇ ਨੇ, ਜਿਵੇਂ ਕਿ general, E W S, S C, ਮਜ਼੍ਹਬੀ ਸਿੱਖ, ਰਾਮਦਾਸੀਏ, ਈ ਐਸ ਐਮ ਤੇ ਸਪੋਰਟਸ ਕੋਟੇ ਲਈ ਵੀ ਇਸ ਵਿੱਚ ਹੈਗੀਆਂ ਨੇ ਪੋਸਟਾਂ ਸਾਰੀਆਂ। ਇਹਨਾਂ ਨੇ ਕਾਊਂਟਿੰਗ ਦਿੱਤੀ ਗਈ ਆ ਵੀ ਕਿਹੜੀ ਪੋਸਟ ਲਈ, ਕਿਹੜੀ ਕਾਸਟ ਲਈ ਕਿੰਨੀਆਂ ਪੋਸਟਾਂ ਨੇ ਇੱਥੇ। ਉਸ ਤੋਂ ਬਾਅਦ ਇਹਨਾਂ ਨੇ ਕੋਡਿੰਗ ਦਿੱਤੀ ਗਈ ਆ, ਕੋਡ ਅਕੋਰਡਿੰਗ ਤੁਹਾਡੀ ਪੋਸਟ ਇਹਦੇ ਵਿੱਚ ਲੱਗਣੀਆਂ ਨੇ। ਸ਼੍ਰੇਣੀ ਕੋਡ ਦਿੱਤਾ ਗਿਆ, ਇਸ ਅਸਾਮੀਆਂ ਦੇ ਸ਼੍ਰੇਣੀ ਕੋਡ ਹੇਠ ਲਿਖੇ ਅਨੁਸਾਰ ਨੇ। ਇਹਦੇ ਵਿੱਚ ਤੁਹਾਨੂੰ ਨੀਚੇ ਕੋਡ ਵੀ ਦਿੱਤਾ ਗਿਆ ਕਿਹੜੀ ਜੋ ਹੈ ਕੈਟੇਗਰੀ ਦਾ ਕਿਹੜਾ ਕੋਡ ਲਈ ਤੁਸੀਂ ਇਸ ਵਿੱਚ ਅਪਲਾਈ ਕਰਨਾ ਗਾ। ਤੇ ਥੱਲੇ ਆਪਣੇ ਕੋਲ ਕੋਡ ਦਿੱਤੇ ਗਏ, ਜਿਵੇਂ ਕਿ ਜਨਰਲ ਇੱਕ ਸੌ ਇੱਕ, ਈ ਡਬਲਯੂ ਐਸ ਲਈ ਇੱਕ ਸੌ ਦੋ, ਐਸ ਸੀ ਮਜ਼੍ਹਬੀ ਸਿੱਖ ਲਈ ਇੱਕ ਸੌ ਤਿੰਨ, ਇੱਦਾਂ ਅਲੱਗ-ਅਲੱਗ ਤਰੀਕੇ ਦੇ ਕੋਡ ਨੇ। ਵਿੱਦਿਅਕ ਯੋਗਤਾ ਯਾਨੀ ਕਿ ਐਜੂਕੇਸ਼ਨਲ ਕੁਆਲੀਫਿਕੇਸ਼ਨ ਦੀ ਗੱਲ ਕਰ ਲਈਏ ਤਾਂ ਤੁਹਾਡੇ ਕੋਲੇ ਪੰਜਾਬੀ ਪਾਸ ਹੋਣੀ ਚਾਹੀਦੀ ਹੈ ਅੱਠਵੀਂ ਲੈਵਲ ਦੇ ਉੱਤੇ, ਯਾਨੀ ਕਿ ਅੱਠਵੀਂ ਦੇ ਵਿੱਚ ਤੁਹਾਡੀ ਪੰਜਾਬੀ ਸਬਜੈਕਟ ਹੋਣਾ ਚਾਹੀਦਾ ਗਾ। ਉਸ ਤੋਂ ਬਾਅਦ ਕਾਸਟ ਅਕੋਰਡਿੰਗ ਇਹਦੇ ਵਿੱਚ ਰਿਜ਼ਰਵੇਸ਼ਨ ਵੀ ਰੱਖੀਆਂ ਗਈਆਂ ਨੇ। ਤੇ ਇਸ ਤੋਂ ਬਾਅਦ ਆਪਣੀ ਆ ਜਾਂਦੀ ਪੇ ਸਕੇਲ, ਯਾਨੀ ਕਿ ਤੁਹਾਡੀ ਤਨਖਾਹ ਜੋ ਕਿ ਸੇਵਾਦਾਰ ਤੇ ਚੌਂਕੀਦਾਰ ਦੀ ਇੱਕੋ ਜਿਹੀ ਹੋਵੇਗੀ, ਅਠਾਰਾਂ ਹਜ਼ਾਰ ਘੱਟੋ ਘੱਟ ਇਹਨਾਂ ਨੇ ਦੱਸੀ ਗਈ ਆ।
ਤਨਖਾਹ ਅਠਾਰਾਂ ਹਜ਼ਾਰ।
ਤੇ ਇਸ ਵਿੱਚ ਭੱਤਾ ਵੀ ਰੱਖਿਆ, ਯਾਨੀ ਕਿ ਤੁਹਾਡਾ ਪੀ ਐਫ ਵੀ ਇਹਦੇ ਵਿੱਚ ਕੱਟਿਆ ਜਾਣਾਗਾ।
ਪੱਤੇ ਪੱਤੇ ਮਤਲਬ
ਏਜ ਲਿਮਿਟ ਦੀ ਗੱਲ ਕਰ ਲਈਏ ਤਾਂ ਸੋਲਾਂ ਸਾਲ ਤੋਂ ਉਮਰ ਤੁਹਾਡੀ ਘੱਟ ਨਹੀਂ ਹੋਣੀ ਚਾਹੀਦੀ ਤੇ ਵੱਧ ਤੋਂ ਵੱਧ ਪੈਂਤੀ ਸਾਲ ਦੀ ਹੋਣੀ ਚਾਹੀਦੀ ਆ।
ਉਹ ਵੀ ਦਿੱਤਾ ਜਾਊ।
ਇਸ ਵਿੱਚ ਏਜ ਰਿਲੈਕਸੇਸ਼ਨ ਯਾਨੀ ਕਿ ਉਮਰ ਵਿੱਚ ਛੋਟ ਵੀ ਦਿੱਤੀ ਜਾਣੀ ਹੈ, ਜੋ ਕਿ ਕਾਸਟ ਅਕੋਰਡਿੰਗ ਹੋਣੀ ਆ।
ਸੋਲਾਂ ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ ਉਮਰ, ਪੈਂਤੀ ਸਾਲ ਤੋਂ ਫੀਸ ਇਹਦੀ ਹੈਗੀ ਆ, ਜਨਰਲ ਕੈਟੇਗਰੀ ਹਜ਼ਾਰ, S C, B C, E W S ਢਾਈ ਸੌ, ex serviceman and dependent ਲਈ ਹੈਗੀ ਹੈ ਦੋ ਸੌ ਐਂਡ ਫਿਜ਼ੀਕਲ ਹੈਂਡੀਕੈਪ ਲਈ ਪੰਜ ਸੌ।
ਫੀਸ ਦੀ ਗੱਲ ਕਰ ਲਈਏ ਤਾਂ ਜਨਰਲ ਲਈ ਤੁਹਾਡੇ ਕੋਲ ਹਜ਼ਾਰ ਰੁਪਏ ਫੀਸ ਹੈ, S C, B C, E W S ਲਈ ਢਾਈ ਸੌ ਤੇ ਸਾਬਕਾ ਫੌਜੀ ਯਾਨੀ ਕਿ ਐਕਸ serviceman ਤੇ ਡਿਪੈਂਡੈਂਟ ਲਈ ਦੋ ਸੌ ਹੈ ਤੇ ਦਿਵਿਆਂਗ ਫਿਜ਼ੀਕਲ ਹੈਂਡੀਕੈਪਡ ਵਾਲਿਆਂ ਲਈ ਪੰਜ ਸੌ ਰੁਪਏ ਫੀਸ ਇਹਨਾਂ ਨੇ ਦੱਸੀ ਗਈ ਆ।
ਜੋ ਕਿ ਕਾਸਟ ਅਕੋਰਡਿੰਗ ਹੀ ਇਹ ਰੱਖੀ ਗਈ ਹੈ ਸਾਰੀ ਫੀਸ। ਤੁਸੀਂ ਦੇਖ ਲੈਣੀ, ਜਿਹੜੀ ਕਾਸਟ ਵਿੱਚ ਤੁਸੀਂ ਅਪਲਾਈ ਕਰੋਗੇ, ਉਸ ਹਿਸਾਬ ਨਾਲ ਫੀਸ ਇਹਦੇ ਵਿੱਚ ਤੁਹਾਨੂੰ ਭਰਨੀ ਪਵੇਗੀ। ਉਸ ਤੋਂ ਬਾਅਦ ਇਹਨਾਂ ਨੇ ਚੋਣ ਵਿਧੀ ਪ੍ਰਕਿਰਿਆ ਦੱਸੀ ਗਈ ਹੈ ਕਿ ਕਿਸ ਤਰ੍ਹਾਂ ਤੁਹਾਡੀ ਸਿਲੈਕਸ਼ਨ ਹੋਣੀ ਹੈ, ਰਿਟਨ ਟੈਸਟ ਹੋਣਾਗਾ। ਅਤੇ ਉਸ ਤੋਂ ਬਾਅਦ ਆਪਣੇ ਕੋਲ ਆ ਜਾਂਦੀ ਅਪਲਾਈ ਕਰਨ ਦੀ ਵਿਧੀ। ਤੋਂ ਇਹਦੇ ਵਿੱਚ ਤੁਸੀਂ ਦੱਸ ਦੇਖ ਲਿਓ, ਆਫੀਸ਼ੀਅਲ ਵੈਬਸਾਈਟ 'ਤੇ ਤੁਸੀਂ ਪੰਜ ਵਜੇ ਤੱਕ, ਲਾਸਟ ਡੇਟ 'ਤੇ ਪੰਜ ਵਜੇ ਤੱਕ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਲਾਸਟ ਡੇਟ ਇਹਦੀ ਸਤਾਈ ਸਤੰਬਰ ਹੈ। ਤੁਸੀਂ ਸਬਮਿਟ ਕਰਨ ਤੋਂ ਬਾਅਦ ਆਪਣੀ ਜੋ ਫੀਸ ਹੈ, ਉਸ ਲਈ ਤੁਹਾਨੂੰ ਭਰਨ ਲਈ ਦੋ ਦਿਨ ਮਿਲਣਗੇ। ਫੀਸ ਭਰਨ ਤੋਂ ਬਾਅਦ ਤੁਸੀਂ ਆਪਣਾ ਇੱਕ ਦਿਨ ਬਾਅਦ ਜੋ ਇਸਦਾ ਪ੍ਰਿੰਟ ਆਊਟ ਕੱਢ ਲੈਣਾ ਗਾ। ਇਹ ਪ੍ਰਿੰਟ ਆਊਟ ਤੁਸੀਂ ਆਪਣੇ ਕੋਲ ਕੱਢ ਕੇ ਰੱਖਣਾ ਜ਼ਰੂਰੀ ਹੈ, ਕਿਉਂਕਿ ਬਾਅਦ ਵਿੱਚ ਇਸਦੇ ਪ੍ਰਿੰਟ ਆਊਟ ਨਹੀਂ ਲਿਖਣੇ। ਅਤੇ ਇਹਨਾਂ ਨੇ ਜੋ ਇਲੈਵਨਥ ਪੁਆਇੰਟ ਵਿੱਚ ਦੱਸਿਆ ਗਿਆ ਕਿ ਤੁਹਾਡੀ ਜੋ ਰਿਜੈਕਟ ਕਰ ਦਿੱਤੀ ਜਾਵੇਗੀ ਫਾਰਮ। ਇਹ ਕਿਹੜੀ ਕੰਡੀਸ਼ਨ ਹੈ? ਜੇਕਰ ਤੁਸੀਂ ਅਧੂਰੀ ਫੀਸ ਭਰੋਗੇ, ਅਧੂਰਾ ਫਾਰਮ ਛੱਡੋਗੇ ਜਾਂ ਕਿਸੇ ਹੋਰ ਤਰੀਕੇ ਤੋਂ ਆਪਣਾ ਫਾਰਮ ਨੂੰ ਜਮ੍ਹਾਂ ਕਰਾਓਗੇ, ਤਾਂ ਤੁਹਾਡਾ ਫਾਰਮ ਰੱਦ ਕੀਤਾ ਜਾ ਸਕਦਾ। ਉਸ ਤੋਂ ਬਾਅਦ ਇਹਨਾਂ ਨੇ ਜ਼ਰੂਰੀ ਹਦਾਇਤਾਂ ਦਿੱਤੀਆਂ ਨੇ ਕਿ ਤੁਹਾਡੀ ਸੰਸਥਾ, ਯੂਨੀਵਰਸਿਟੀ ਵੱਲੋਂ ਤੁਹਾਡੀ ਵਿੱਦਿਅਕ ਕੁਆਲੀਫਿਕੇਸ਼ਨ ਪਾਸ ਹੋਣੀ ਜ਼ਰੂਰੀ ਆ। ਬਾਕੀ ਹੋਰ ਵੀ ਕਾਫੀ ਸਾਰੀ ਹਦਾਇਤਾਂ ਨੇ। ਤੁਹਾਨੂੰ ਨੋਟੀਫਿਕੇਸ਼ਨ ਪੂਰੀ ਮਿਲ ਜਾਣੀ ਹੈ ਸਾਡੀ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ, ਉੱਥੇ ਤੁਸੀਂ ਜਾ ਕੇ ਚੈੱਕ ਕਰ ਲੈਣਾ ਗਾ ਡਾਊਨਲੋਡ ਕਰਕੇ ਪੀਡੀਐਫ ਨੂੰ। ਉਮੀਦ ਹੈ ਕਿ ਤੁਹਾਨੂੰ ਸਾਰੀ ਜਾਣਕਾਰੀ ਵਧੀਆ ਲੱਗ ਗਈ ਹੋਊਗੀ। ਤੁਸੀਂ ਫਾਰਮ ਨੂੰ ਅਪਲਾਈ ਕਰ ਲੈਣਾ ਜਾਂ ਫਿਰ ਤੁਸੀਂ ਸਾਡੇ ਕੋਲੋਂ ਵੀ ਘਰ ਬੈਠੇ ਅਪਲਾਈ ਕਰ ਸਕਦੇ ਹੋ। ਅੱਠਵੀਂ ਪਾਸ ਤੇ ਇਹ ਜੋਬ ਆ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਤੇ ਵੱਧ ਤੋਂ ਵੱਧ ਜੋ ਹੈ ਲੋਕਾਂ ਕੋਲ ਇਨਫੋਰਮੇਸ਼ਨ ਪਹੁੰਚਾਓ, ਤਾਂ ਕਿ ਸਾਰੇ ਲੋਕਾਂ ਕੋਲ ਇਹ ਜਾਣਕਾਰੀ ਪਹੁੰਚ ਸਕੇ।